ਭਾਵੇਂ ਕਿ ਪੰਜਾਬ ਸਰਕਾਰ ਦੇ ਵੱਲੋਂ ਸਮੁੱਚੇ ਸੂਬੇ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਬਰਕਰਾਰ ਹੋਣ ਦੇ ਦਾਅਵੇ ਕੀਤੇ ਜਾ ਰਹੇ ਹਨ, ਪਰੰਤੂ ਫਿਰ ਵੀ ਵੱਖ-ਵੱਖ ਥਾਵਾਂ ਤੇ ਛੋਟੀਆਂ ਤੇ ਵੱਡੀਆਂ ਵਾਰਦਾਤਾਂ ਹੋਣਾ ਆਮ ਜਿਹੀ ਗੱਲ ਹੋ ਕੇ ਰਹਿ ਗਿਆ ਹੈ। ਇਸੀ ਕੜੀ ਦੇ ਤਹਿਤ ਅ, ਕਸਬਾ ਮਾਹਿਲਪੁਰ ਦੇ ਮੇਨ ਚੌਂਕ ਫਗਵਾੜਾ ਰੋਡ ਤੇ ਕੱਪੜੇ ਦੀ ਪੁਰਾਣੀ ਤੇ ਮਸ਼ਹੂਰ ਦੁਕਾਨ ਤੇ ਤਾਬੜਤੋੜ ਗੋਲੀਆਂ ਚੱਲੀਆਂ, ਪਰ ਕੋਈ ਵੀ ਜਾਨੀ ਤੇ ਮਾਲੀ ਨੁਕਸਾਨ ਹੋਣੋਂ ਬਚ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਦੁਕਾਨ ਦੇ ਕਰਿੰਦੇ ਰਵੀ ਪੁੱਤਰ ਜਾਗਰ ਰਾਮ ਵਾਸੀ ਹੰਦੋਵਾਲ ਹੁਸ਼ਿਆਰਪੁਰ ਨੇ ਦੱਸਿਆ ਕਿ ਅ, ਸਵੇਰੇ ਸਵਾ ਕੁ ਦਸ ਵਜੇ ਜਦੋਂ ਦੁਕਾਨ ਵਿੱਚ ਧੂਪ ਬੱਤੀ ਕਰਨ ਲੱਗਾ ਤਾਂ ਬਾਹਰੋਂ ਪਟਾਕੇ ਚੱਲਣ ਦੀ ਆਵਾਜ਼ ਆਈ ਤੇ ਉਸਨੇ ਸੋਚਿਆ ਕਿ ਸ਼ਾਇਦ ਬਾਬਾ ਅਜੀਤ ਸਿੰਘ ਜੀ ਦੇ ਜਨਮ ਦਿਹਾੜੇ ਤੇ ਮਾਹਲਪੁਰ ਵਿੱਚ ਨਗਰ ਕੀਰਤਨ ਦੌਰਾਨ ਪਟਾਕੇ ਚੱਲ ਰਹੇ ਹਨ, ਜਦਕਿ ਤਿੰਨ ਨੌਜਵਾਨ ਦੁਕਾਨ ਮੂਹਰੇ ਲੱਗੇ ਬੋਰਡ ਨੂੰ ਆਪਣੀਆਂ ਗੋਲੀਆਂ ਦਾ ਨਿਸ਼ਾਨਾ ਬਣਾ ਰਹੇ ਸੀ। ਉਸ ਸਮੇਂ ਇੱਕ ਨੌਜਵਾਨ ਇਸ ਦੇ ਕੋਲ ਆਇਆ ਜਿਸ ਕੋਲ ਰਿਵਾਲਵਰ ਸੀ ਤੇ ਇਸਨੇ ਆਪਣਾ ਮੂੰਹ ਮਫਲਰ ਨਾਲ ਢੱਕਿਆ ਹੋਇਆ ਸੀ ਤੇ ਇਸਨੇ ਇੱਕ ਛੋਟੀ ਜਿਹੀ ਪਰਚੀ ਮੂਹਰੇ ਕਾਊਂਟਰ ਤੇ ਰੱਖਤੀ, ਜਿਸ ਤੇ ਪੰਜ ਕਰੋੜ ਰੁਪਏ ਲਿਖੇ ਹੋਏ ਸਨ ਤੇ ਥੱਲੇ ਲਿਖਿਆ ਹੋਇਆ ਸੀ ਸੌਰਵ ਕੌਸ਼ਲ ਚੌਧਰੀ ਗਰੁੱਪ। ਫਿਰ ਤਿੰਨੇ ਨੌਜਵਾਨ, ਜਿਨ੍ਹਾਂ ਦੀ ਉਮਰ ਪੱਚੀ ਤੋਂ ਤੀਹ ਸਾਲ ਵਿਚਕਾਰ ਲੱਗਦੀ ਸੀ, ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਉੱਥੋਂ ਫਰਾਰ ਹੋ ਗਏ। ਦੁਕਾਨ ਦੇ ਮਾਲਕ ਹਰਜੋਤ ਸਿੰਘ ਰਿੱਪੀ ਚਾਵਲਾ ਨੇ ਦੱਸਿਆ ਕਿ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਪਰ ਫਿਰ ਵੀ ਪਤਾ ਨਹੀਂ ਇਹ ਘਟਨਾ ਕਿਵੇਂ ਵਾਪਰ ਗਈ। ਇਸ ਸੰਬੰਧੀ ਐਸਐਚਓ ਮਾਹਲਪੁਰ ਸ਼੍ਰੀ ਰਮਨ ਕੁਮਾਰ ਨੇ ਪੁੱਛਣ ਤੇ ਦੱਸਿਆ ਕਿ ਕਰੀਬ ਅੱਠ ਕੁ ਰਾਊਂਡ ਚੱਲੇ ਹਨ, ਪਰ ਮਾਮਲੇ ਦੀ ਜਾਣਕਾਰੀ ਪੜਤਾਲ ਕਰਨ ਤੋਂ ਬਾਅਦ ਹੀ ਦਿੱਤੀ ਜਾ ਸਕਦੀ ਹੈ। Mera Punjab News ਲਈ ਮਾਹਲਪੁਰ ਤੋਂ ਅਸ਼ਵਨੀ ਸ਼ਰਮਾ ਦੀ ਰਿਪੋਰਟ।
ਹਾਂਜੀ ਸਰ, ਕਿੱਦਾਂ ਵਾਰਦਾਤ ਦੇ ਟਾਈਮ ਤੇ ਕੀ ਵਾਕਿਆ ਕੀ ਹੋਇਆ ਕੀ ਹੈ?
ਮੈਂ ਕੁਝ ਮੈਂ ਧੂਪ ਬੱਤੀ ਕਰਦਾ ਪਿਆ ਸੀ ਇੱਥੇ।
ਜੀ।
ਤੇ ਧੂਪ ਬੱਤੀ ਕਰਦੇ ਜਿੱਦਾਂ ਬਾਹਰ ਆਵਾਜ਼ ਆਈ ਪਟਾਕੇ ਤੇ ਮੈਨੂੰ ਲੱਗਾ ਜਿੱਦਾਂ ਨਗਰ ਕੀਰਤਨ ਕਰਕੇ ਕੋਈ ਪਟਾਕੇ ਚਲਾਉਂਦੇ ਹੋਣੇ ਆ।
ਜੀ।
ਤੇ ਮੈਂ ਆਪਣੇ ਧਿਆਨ ਧੂਪ ਬੱਤੀ ਕਰਦੇ ਸੀ, ਜਦੋਂ ਮੈਂ ਬਾਹਰ ਨੂੰ ਦੇਖਿਆ ਤੇ ਦੋ ਮੁੰਡੇ ਸੀਗੇ, ਤਿੰਨ ਜਣੇ, ਮੂੰਹ ਢੱਕੇ ਸੀ ਉਹਨੀ। ਉਹ ਜਿੱਦਾਂ ਉਹਨੇ ਪਿਸਤੌਲ ਫੜਿਆ ਅੰਦਰ ਨੂੰ ਆਏ ਤੇ ਮੇਰੇ ਕੋਲ ਆ ਕੇ ਉਹਨੀ ਪਰਚੀ ਰੱਖ ਕੇ ਅੱਧੇ ਵਾਪਸ ਮੋਟਰਸਾਈਕਲ ਤੇ ਬੈਠੇ, ਅੱਧੇ ਚਲੇ ਗਏ। ਉਹ ਕਿਹਾ ਕੁਝ ਨਹੀਂ ਉਹਨੇ।
ਇਹ ਸਵੇਰੇ ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਇਹ ਮੇਰੇ ਤਾਂ ਅੱਧਾ ਕੁ ਘੰਟਾ ਪਹਿਲਾਂ ਹੋ ਗਿਆ ਜੀ।
ਫਾਇਰਿੰਗ ਕਿੰਨੇ ਚਿਰ ਬਾਅਦ ਸ਼ੁਰੂ ਕੀਤੀ ਹੈ?
ਫਾਇਰਿੰਗ ਉਹਨੀ ਆਉਂਦੇ ਨੇ ਸ਼ੁਰੂ ਕਰਤੀ, ਪਹਿਲਾਂ ਫਾਇਰਿੰਗ ਕੀਤੀ ਉਹਨੇ।
ਫਾਇਰਿੰਗ ਕਰਨ ਤੋਂ ਬਾਅਦ ਚ ਪਰਚੀ ਦਿੱਤੀ ਤੁਹਾਨੂੰ?
ਬਾਅਦ ਚ ਪਰਚੀ ਆ ਕੇ ਫੜਾਈ ਉਹਨੇ।
ਉਹਨਾਂ ਨੇ ਕੋਈ ਮੈਸੇਜ ਦਿੱਤਾ ਹੋਵੇ ਤੁਹਾਨੂੰ?
ਮੈਸੇਜ ਕੋਈ ਨਹੀਂ ਦਿੱਤਾ, ਬਸ ਪਰਚੀ ਫੜਾ ਕੇ ਨਾਲੇ ਚਲੇ ਗਏ।
ਤੁਹਾਡੇ ਹਿਸਾਬ ਨਾਲ ਕਿੰਨੇ ਟੋਟਲ ਫਾਇਰ ਹੋਏ ਨੇ?
ਮੇਰੇ ਹਿਸਾਬ ਨਾਲ ਦਸ ਬਾਰਾਂ ਤਾਂ ਹੋ ਹੀ ਗਏ ਆ ਜੀ।
ਦਸ ਬਾਰਾਂ ਟੋਟਲ, ਇੱਕ ਰਿਵਾਲਵਰ ਵਿੱਚੋਂ ਹੀ ਇੰਨੇ ਇੰਨੇ ਫਾਇਰ ਹੋਏ?
ਨਹੀਂ, ਤਿੰਨ ਬੱਚ- ਤਿੰਨ ਸੀਗੇ, ਤਿੰਨਾਂ ਕੋਲ ਆਪਣੇ ਆਪਣੇ ਰਿਵਾਲਵਰ ਸੀਗੇ।
ਤਿੰਨ ਰਿਵਾਲਵਰ ਚੱਲੇ ਆ।
ਹਾਂਜੀ।
ਠੀਕ ਹੈ ਜੀ, ਤੇ ਹੋਰ ਕੋਈ ਨੁਕਸਾਨ?
ਨੁਕਸਾਨ ਤਾਂ ਕੋਈ ਨਹੀਂ, ਬਸ ਸਾਹਮਣੇ ਬੋਰਡ ਤੇ ਮਾਰੀਆਂ ਜੀ ਗੋਲੀਆਂ।
ਬੋਰਡ ਤੇ, ਬਾਕੀ ਹੋਰ ਕੋਈ ਮਤਲਬ ਅੰਦਰ ਕੋਈ ਨੁਕਸਾਨ ਕੋਈ?
ਅੰਦਰ ਤਾਂ ਕੋਈ ਨੁਕਸਾਨ ਨਹੀਂ ਹੋਇਆ।
ਤੁਹਾਨੂੰ ਕੋਈ ਗੱਲਬਾਤ ਕੀਤੀ ਹੋਵੇ?
ਨਹੀਂ, ਗੱਲਬਾਤ
ਨਹੀਂ, ਕੋਈ ਗੱਲਬਾਤ ਨਹੀਂ।
ਇਸ ਵੇਲੇ ਕਿੰਨੇ ਕੁ ਵਜੇ ਦਾ ਵਾਕਿਆ ਜੀ?
ਇਹ ਪੌਣੇ ਕੁ ਦਸ ਵਜੇ ਤਾਂ ਹੋ ਹੀ ਗਿਆ ਜੀ।
ਕਿਹੜੇ ਮੋਟਰਸਾਈਕਲ ਸੀਗੇ?
ਸਪਲੈਂਡਰ ਮੋਟਰਸਾਈਕਲ ਸੀਗਾ ਉਹਨਾਂ ਕੋਲ।
ਕਿੱਧਰੋਂ ਆਏ ਸੀਗੇ ਜੀ ਉਹ?
ਬ- ਆਏ ਤਾਂ ਪਤਾ ਨਹੀਂ, ਤਾਂ ਖੜੇ ਸੀ ਜਦੋਂ ਖੜੇ ਸੀਗੇ।
ਇੱਧਰ ਨੂੰ ਸਿੱਧੀ ਚਲੇ।
ਜੀ ਜੀ।
ਹਾਂਜੀ।
ਕਿੱਦਾਂ ਦੇ ਸੀਗੇ ਦੇਖਣ ਨੂੰ?
ਦੇਖਣ ਨੂੰ ਤਾਂ ਹਾਈਟ ਤੇ ਸੀਗੇ, ਜਿੱਦਾਂ ਸਤਾਈ ਅਠਾਈ ਸਾਲ ਦੇ ਮੁੰਡੇ ਸੀਗੇ।
ਕੀ ਉਹਨਾਂ ਨੇ ਮੂੰਹ ਢੱਕੇ ਹੋਏ ਸੀ?
ਮੂੰਹ ਮਫਲਰ ਨਾਲ ਢੱਕੇ ਹੋਏ ਸੀਗੇ ਤਿੰਨਾਂ ਦੇ ਜੀ।
ਕੱਪੜੇ ਕਿੱਦਾਂ ਦੇ ਪਾਏ ਸੀ ਉਹਨਾਂ ਨੇ?
ਕੱਪੜੇ ਜਿੱਦਾਂ ਉਹਨੇ ਜੀਨ ਦੀ ਪੈਂਟ ਪਾਈ ਸੀਗੀ, ਉੱਪਰ ਸ਼- ਜੈਕਟ ਪਾਈ ਹੋਈ ਸੀ।
ਜੀ। ਆਈਡੀਆ ਜਾਂ ਕਿੰਨੀ ਕੁ ਉਮਰ ਦੇ ਹੋਣਗੇ?
ਆਈਡੀਆ ਇੰਨੀ ਕੁ ਹੋਣੀ ਹੈ, ਸਤਾਈ ਅਠਾਈ ਸਾਲ ਦੇ ਤਾਂ ਹੋਣੇ ਮੁੰਡੇ ਜੀ।
ਮਤਲਬ ਵਾਰਦਾਤ ਹੋਈ ਹੈ, ਉਹਦੇ ਬਾਰੇ 'ਚ ਕੀ ਕਹਿਣਾ ਚਾਹੋਗੇ?
ਇਹ ਚਾਵਲਾ ਕਲਾਥ ਹਾਊਸ ਆ, ਇੱਥੇ ਸਾਨੂੰ ਪਤਾ ਲੱਗਾ ਕਿ ਹੁਣੇ ਹੁਣੇ ਵੀ ਕੋਈ ਨਾਮਲੂਮ ਵਿਅਕਤੀ ਹੈਗੇ, ਉਹ ਇਹਨਾਂ ਦੇ ਬੋਰਡ ਦੇ ਉੱਤੇ ਫਾਇਰ ਕਰਕੇ ਗਏ ਆ।
ਕੱਲੇ ਬੋਰਡ ਦੇ ਕਿੱਤੇ ਆ ਜੀ?
ਹਾਂਜੀ ਹਾਂਜੀ, ਇਕੱਲੇ ਬੋਰਡ ਤੇ ਹੀ ਆ। ਬਾਕੀ ਕੈਮਰੇ ਚੈੱਕ ਕੀਤੇ, ਇਹਨਾਂ ਦੇ ਵੀ ਡੀਵੀਆਰ ਹੈ ਨਹੀਂਗਾ, ਕੈਮਰਾ ਅੰਦਰ ਲੱਗਾ।
ਇਹ ਤਕਰੀਬਨ ਕਿੰਨੇ ਕੁ ਫਾਇਰ ਹੋਏ ਆ ਜੀ?
ਫਾਇਰ ਅੱਠ ਕੁ ਦਿਖ ਰਿਹਾ ਉੱਤੇ, ਬਾਕੀ ਦੇਖਦੇ ਆ ਕਿੰਨੇ ਹੋਏ ਆ।
ਠੀਕ ਹੈ ਸਰ, ਆਪਾਂ ਕੁਛ ਮਤਲਬ ਅਜੇ ਤੱਕ ਕੋਈ ਗ੍ਰਿਫਤਾਰੀ, ਕੋਈ ਤੁਹਾਨੂੰ ਕੋਈ ਇਨਫੋਰਮੇਸ਼ਨ?
ਨਹੀਂ ਨਹੀਂ, ਰਾਉਂਡ ਅਪ ਕਰਨੇ ਟੀਮਾਂ ਬਣਾ ਕੇ ਭੇਜੀਆਂ ਵਾ ਏਰੀਆ ਦੇ ਵਿੱਚ, ਬਾਕੀ ਆਸ-ਪਾਸ ਦੇ ਥਾਣਿਆਂ ਨੂੰ ਨੋਟ ਕਰਾਤਾ ਵਾ ਇਹਨਾਂ ਬਾਰੇ।
ਜੀ ਠੀਕ ਠੀਕ
ਬਾਕੀ ਕੈਮਰੇ ਤੋਂ ਜੋ ਵੀ ਪਤਾ ਲੱਗਦਾ ਫਿਰ ਕਾਰਵਾਈ ਕੀਤੀ।
ਓਕੇ।